ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਦਾ ਹੀ ਵੀਡੀਓ ਤੇ ਸਵੇਰ ਦੀ ਪਹਿਲੀ ਚਾਹ ਬਣ ਰਹੀ ਹੈ ਤੇ ਸੱਤ ਵੱਜ ਗਏ ਹੈਗੇ। ਚਾਹ ਮੈਂ ਪਹਿਲਾਂ ਨਹੀਂ ਬਣਾਉਂਦੀ ਹੁੰਦੀ ਕਿ ਉੱਠ ਤਾਂ ਵੈਸੇ ਜਲਦੀ ਖੜ੍ਹਦੇ ਹੁੰਦੇ ਹੈਗੇ ਤੇ ਜਿੰਨਾ ਚਿਰ ਸਾਰੇ ਨਹੀਂ ਉੱਠਦੇ ਉਨਾ ਚਿਰ ਮੈਂ ਚਾਹ ਨਹੀਂ ਬਣਾਉਂਦੀ ਹੁੰਦੀ। ਬਾਕੀ ਐਂ ਹੁੰਦਾ ਵੀ ਸਵੇਰੇ ਉੱਠ ਕੇ ਕੇਰਾਂ ਸਾਰੇ ਪਾਣੀ ਪੀਂਦੇ ਆ ਤੇ ਉਸ ਤੋਂ ਅੱਧਾ ਘੰਟਾ ਬਾਅਦ ਹੀ ਚਾਹ ਪੀਂਦੇ ਆ ਫਿਰ। ਤੇ ਚਾਹ ਪੀ ਲਈ ਸੀ ਤੇ ਉਸ ਤੋਂ ਬਾਅਦ ਮੈਂ ਸਬਜ਼ੀ ਨੂੰ ਤੜਕਾ ਲਾਉਣ ਲੱਗ ਗਈ ਸੀ। ਤੇ ਸਬਜ਼ੀ ਅੱਜ ਬਣਾਉਣੀ ਸੀਗੀ ਆਲੂ ਮਟਰ। ਪਿਆਜ਼ ਲਸਣ ਮੈਂ ਚੌਪਰ ਦੇ ਵਿੱਚ ਚੌਪ ਕਰ ਲਿਆ ਸੀਗਾ ਤੇ ਜੀਰਾ ਪਾਤਾ ਸੀਗਾ। ਤੇਲ ਗਰਮ ਹੋ ਗਿਆ ਸੀ ਕੁੱਕਰ ਦੇ ਵਿੱਚ ਤੇ ਉਸ ਤੋਂ ਬਾਅਦ ਮੈਂ ਟਮਾਟਰ ਕੱਟਣ ਲੱਗ ਗਈ ਸੀ। ਪਿਆਜ਼ ਲਸਣ ਭੁੱਜ ਗਿਆ ਸੀ ਤੇ ਹੁਣ ਮੈਂ ਟਮਾਟਰ ਵੀ ਪਾਤੇ ਉਸ ਦੇ ਵਿੱਚ ਤੇ ਥੋੜ੍ਹਾ ਜਿਹਾ ਨਮਕ ਪਾ ਦੂੰਗੀ, ਉਸ ਦੇ ਨਾਲ ਟਮਾਟਰ ਛੇਤੀ ਭੁੱਜ ਜਾਂਦਾ ਗਾ। ਤੇ ਬਾਕੀ ਮਸਾਲੇ ਮੈਂ ਅਲੱਗ ਪਾ ਕੇ ਤੇ ਉਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਸਦਾ ਘੋਲ ਬਣਾ ਕੇ ਪਾ ਦੂੰਗੀ ਜਦੋਂ ਟਮਾਟਰ ਭੁੱਜ ਗਿਆ। ਤੇ ਉਸ ਤੋਂ ਬਾਅਦ ਆਟਾ ਛਾਣ ਕੇ ਤੇ ਆਟਾ ਗੁੰਨ ਲੂੰਗੀ ਮੈਂ। ਮਸਾਲਾ ਭੁੱਜ ਗਿਆ ਸੀ, ਹੁਣ ਉਸ ਦੇ ਵਿੱਚ ਆਲੂ ਤੇ ਮਟਰ ਪਾ ਦੂੰਗੀ ਮੈਂ। ਆਲੂ ਵੈਸੇ ਥੋੜ੍ਹੇ ਜਿਹੇ ਪਹਿਲਾਂ ਭੁੰਨੂਗੀ ਕਿਉਂਕਿ ਫਰੋਜ਼ਨ ਮਟਰ ਇਹ ਜਲਦੀ ਬਣ ਜਾਂਦੇ ਆ, ਤਾਂ ਕਰਕੇ ਮੈਨੂੰ ਐ ਵੀ ਪਹਿਲਾਂ ਆਲੂ ਭੁੰਨ ਲਾ, ਨਹੀਂ ਤਾਂ ਫਿਰ ਮਟਰ ਵਿੱਚ ਘੁਲ ਜੇ ਜਾਂਦੇ। ਉਸ ਤੋਂ ਬਾਅਦ ਮੈਂ ਆਟਾ ਛਾਣ ਲਿਆ ਸੀ ਤੇ ਆਟਾ ਗੁੰਨ ਕੇ ਤੇ ਉਸ ਤੋਂ ਬਾਅਦ ਮੈਂ ਬਰਤਨ ਚੱਕ ਦੂੰਗੀ ਜਿਹੜੇ ਪਏ ਹੈਗੇ। ਬਰਤਨ ਚੱਕ ਕੇ ਤੇ ਫਿਰ ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਲਾਉਂਗੀ। ਵਾਸ਼ਿੰਗ ਮਸ਼ੀਨ ਲਾ ਕੇ ਤੇ ਫਿਰ ਉਸ ਤੋਂ ਬਾਅਦ ਰੋਟੀ ਬਣਾਉਣ ਲੱਗੂੰਗੀ। ਤਿੰਨ ਚਾਰ ਦਿਨਾਂ ਤੋਂ ਆਪਣਾ ਕੋਈ ਵੀ ਵੀਡੀਓ ਨਹੀਂ ਆ ਰਿਹਾ ਕਿਉਂਕਿ ਤਬੀਅਤ ਠੀਕ ਨਹੀਂ ਗੀ ਮੇਰੀ ਤੇ ਬੁਖਾਰ ਹੋ ਜਾਂਦਾ ਗਾ, ਤਾਂ ਕਰਕੇ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ। ਬਸ ਐਂ ਹੁੰਦਾ ਵੀ ਕੰਮ ਤਾਂ ਹੁਣ ਘਰ ਦੇ ਜਿਹੜੇ ਜ਼ਰੂਰੀ ਕੰਮ ਉਹ ਤਾਂ ਕਰਨੇ ਪੈਂਦੇ, ਉਹਨਾਂ ਬਿਨਾਂ ਤਾਂ ਸਰਦਾ ਨਹੀਂ ਗਾ, ਪਰ ਵੀਡੀਓ ਬਣਾਉਣ ਦੀ ਕੋਈ ਵੀ ਹਿੰਮਤ ਨਹੀਂ ਪੈਂਦੀ ਗੀ। ਲਓ ਜੀ, ਉਸ ਤੋਂ ਬਾਅਦ ਮੈਂ ਬਰਤਨ ਚੱਕਤੇ ਸੀ ਤੇ ਬਰਤਨ ਚੱਕ ਕੇ ਮੈਂ ਵਾਸ਼ਿੰਗ ਮਸ਼ੀਨ, ਮੈਨੂੰ ਐਂ ਸੀਗਾ ਵੀ ਚਲੋ ਰੋਟੀ ਬਣਾਉਣ ਤੋਂ ਪਹਿਲਾਂ ਮੈਂ ਵਾਸ਼ਿੰਗ ਮਸ਼ੀਨ ਲਾ ਦਾਂ ਤੇ ਉਸ ਤੋਂ ਬਾਅਦ ਮੈਂ ਕੈਂਪਰ ਦੇ ਵਿੱਚ ਬਰਫ਼ ਪਾ ਕੇ ਤੇ ਲੱਸੀ ਬਣਾਉਣੀ ਆ, ਲੱਸੀ ਬਣਾ ਦੂੰਗੀ। ਤੇ ਅਰਮਾਨ ਦੁੱਧ ਲੈ ਕੇ ਆ ਗਿਆ ਸੀ, ਦੁੱਧ ਨੂੰ ਵੀ ਗਰਮ ਹੋਣ ਵਾਸਤੇ ਰੱਖ ਦੂੰਗੀ। ਮੈਂ ਕੱਢ ਲਿਆ ਸੀ ਦੁੱਧ ਤੇ ਉਸ ਤੋਂ ਬਾਅਦ ਲੱਸੀ ਬਣਾ ਕੇ ਤੇ ਮੈਂ ਰੋਟੀ ਲੱਗ ਗਈ ਸੀਗੀ। ਰੋਟੀ ਬਣਾਉਂਦੇ ਬਣਾਉਂਦੇ ਬਸ ਦੁੱਧ ਨੂੰ ਵੀ ਉਬਾਲ ਆ ਗਿਆ ਸੀਗਾ ਤੇ ਗੈਸ ਇੱਧਰੋਂ ਮੈਂ ਬੰਦ ਕਰ ਦੂੰਗੀ। ਰੋਟੀ ਬਣਾ ਕੇ ਫੜਾ ਦੂੰਗੀ, ਟਿਫਨ ਪਾ ਦਾਂਗੇ ਤੇ ਬੱਚੇ ਖਾ ਲੈਣਗੇ ਰੋਟੀ। ਉਸ ਤੋਂ ਬਾਅਦ ਹੀ ਦੂਸਰੇ ਕੰਮ ਕਰਾਂਗੇ। ਬਾਕੀ ਐਂ ਹੁੰਦਾ ਵੀ ਚਲੋ ਰੋਟੀ ਦਾ ਪਹਿਲਾਂ ਕੰਮ ਨਿਬੜ ਜੇ। ਜੇ ਤਾਂ ਘਰੇ ਹੁੰਦੇ ਫਿਰ ਤਾਂ ਐਂ ਹੁੰਦਾ ਵੀ ਦੂਸਰੇ ਕੰਮ ਪਹਿਲਾਂ ਕਰ ਲੈਂਦੇ, ਜਦੋਂ ਐਂ ਹੁੰਦਾ ਵੀ ਕੰਮ 'ਤੇ ਜਾਣਾ ਇਹਨਾਂ ਨੇ ਤੇ ਫਿਰ ਰੋਟੀ ਦਾ ਪਹਿਲਾਂ ਐਂ ਹੁੰਦਾ ਵੀ ਰੋਟੀ ਬਣਾ ਲਈਏ ਪਹਿਲਾਂ। ਰੋਟੀ ਬਣਾ ਕੇ ਸਭ ਤੋਂ ਪਹਿਲਾਂ ਮੈਂ ਤੇ ਅਰਮਾਨ ਦੇ ਪਾਪਾ ਨੂੰ ਫੜਾ ਦੂੰਗੀ ਰੋਟੀ, ਕਿਉਂਕਿ ਇਹਨਾਂ ਨੇ ਕੰਮ 'ਤੇ ਜਾਣਾ ਹੋਊਗਾ।
ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਸੀ ਅੱਜ, ਤੇ ਮੈਂ ਰੋਟੀ ਪਾ ਕੇ ਫੜਾਤੀ ਸੀ, ਪ੍ਰਭ ਇੱਥੇ ਫੜਾ ਦੂਗੀ ਰੋਟੀ, ਤੇ ਉਸ ਤੋਂ ਬਾਅਦ ਮੈਂ ਦੂਸਰੀ ਰੋਟੀ ਵੀ ਬਣਾ ਲੂੰਗੀ ਤੇ ਟਿਫਨ ਬਣਾ ਦੂੰਗੀ ਇਹਨਾਂ ਦਾ। ਤੇ ਲਓ ਜੀ, ਰੋਟੀ ਬਣਾ ਲਈ ਸੀ ਤੇ ਉਸ ਤੋਂ ਬਾਅਦ ਮੈਂ ਕਿਚਨ ਦਾ ਸਾਰਾ ਕੰਮ ਕਰ ਲਿਆ ਸੀਗਾ ਤੇ ਰੂਮ ਦੇ ਵਿੱਚ ਆ ਗਈ ਸੀ। ਦੋਨੇ ਰੂਮ ਦੀ ਬੈੱਡ ਸ਼ੀਟ ਝਾੜ ਕੇ ਵਿਛਾ ਦੂੰਗੀ, ਬੈੱਡ ਸ਼ੀਟ ਅੱਜ ਆਪਾਂ ਚੇਂਜ ਨਹੀਂ ਕਰਦੇਗੇ। ਤੇ ਉਸ ਤੋਂ ਬਾਅਦ ਝਾੜੂ ਲਾਉਂਗੀ ਮੈਂ, ਝਾੜੂ ਲਾ ਕੇ ਤੇ ਫਿਰ ਥਾਂ ਧੋਣਾ। ਕੱਲ੍ਹ ਮੈਂ ਥਾਂ ਵੀ ਨਹੀਂ ਧੋਤਾ ਸੀਗਾ ਕਿਉਂਕਿ ਬੁਖਾਰ ਹੋਣ ਕਰਕੇ, ਤੇ ਬਸ ਐਂ ਸੀ ਵੀ ਰੋਟੀ ਟੁੱਕ ਬਣਾ ਲਈ ਸੀ, ਕੱਪੜੇ ਧੋਤੇ ਤੇ ਹੋਰ ਕੋਈ ਵੀ ਕੰਮ ਕਰਨ ਦੀ ਹਿੰਮਤ ਨਹੀਂ ਹੋਏਗੀ। ਉਸ ਤੋਂ ਬਾਅਦ ਝਾੜੂ ਕੱਢਣ ਲੱਗ ਗਈ ਸੀ ਮੈਂ। ਲਓ ਜੀ, ਝਾੜੂ ਕੱਢ ਕੇ ਤੇ ਉਸ ਤੋਂ ਬਾਅਦ ਥਾਂ ਧੋਣੀ ਆ ਮੈਂ। ਤੇ ਸਵੇਰ ਵੇਲੇ ਤਾਂ ਬਸ ਕੰਮਾਂ ਦੀ ਲਾਈਨ ਲੱਗੀ ਰਹਿੰਦੀ ਹੈਗੀ, ਕਿਉਂਕਿ ਸਵੇਰ ਵੇਲੇ ਕੰਮ ਜ਼ਿਆਦਾ ਹੁੰਦੇ ਹੈਗੇ ਤੇ ਦਿਨ ਦਾ ਫਿਰ ਵੀ ਕੰਮ ਘੱਟ ਹੁੰਦੇ ਹੈਗੇ, ਕਿਉਂਕਿ ਸਬਜ਼ੀ ਸੁਬਜ਼ੀ ਸਵੇਰੇ ਬਣ ਜਾਂਦੀ ਹੈਗੀ, ਬਾਕੀ ਝਾੜੂ ਪੋਚੇ ਦਾ, ਕੱਪੜਿਆਂ ਦਾ ਸਾਰੇ ਕੰਮ ਇਕੱਠੇ ਹੋ ਜਾਂਦੇ ਹੈਗੇ। ਸਾਰੀਆਂ ਭੈਣਾਂ ਦੇ ਸਵੇਰ ਤੋਂ ਵੇਲੇ ਹੀ ਕੰਮ ਦਾ ਕੱਸ ਜ਼ਿਆਦਾ ਹੁੰਦਾ ਹੈਗਾ, ਉਸ ਤੋਂ ਬਾਅਦ ਤਾਂ ਦਿਨੇ ਤਾਂ ਫਿਰ ਵੀ ਹੌਲ ਹੰਗਾਰਾ ਹੋ ਜਾਂਦਾ ਹੈਗਾ। ਲਓ ਜੀ, ਝਾੜੂ ਕੱਢ ਕੇ ਤੇ ਫਿਰ ਆਪਾਂ ਥਾਂ ਧੋਣੇ ਹੈਗੇ। ਉਸ ਤੋਂ ਬਾਅਦ ਥਾਂ ਧੋਣ ਲੱਗ ਗਈ ਸੀ ਮੈਂ, ਤੇ ਅਰਮਾਨ ਨੇ ਕੂਲਰ ਦੀ ਵੀ ਸਾਫ਼ ਸਫਾਈ ਕੀਤੀ ਸੀਗੀ, ਤੇ ਬਾਕੀ ਕੱਲ੍ਹ ਨਹੀਂ ਸੀ ਧੋਤਾ ਤਾਂ ਕਰਕੇ ਤੇ ਬਾਹਲੀ ਜ਼ਿਆਦਾ ਐਂ ਪੈਰਾਂ ਨੂੰ ਕਿਰਕ ਜੀ ਬਾਹਲੀ ਲੱਗਦੀ ਸੀ। ਜਦੋਂ ਇੱਕ ਸਾਨੂੰ ਆਦਤ ਆ ਸਾਰੇ ਪਰਿਵਾਰ ਨੂੰ ਵੀ ਅਸੀਂ ਚੱਪਲਾਂ ਬਾਹਰ ਹੀ ਲਾ ਕੇ ਰੱਖਦੇ ਹਾਂ, ਵੀ ਚੱਪਲ ਅਸੀਂ ਬਹੁਤ ਘੱਟ ਪਾਉਣੇ ਹੈਗੇ। ਸ਼ਾਮ ਦੇ ਟਾਈਮ 'ਤੇ ਜ਼ਰੂਰ ਵੀ ਚੱਪਲ ਅੰਦਰ ਲੈ ਕੇ ਆ ਜਾਂਦੇ, ਤੇ ਨਹੀਂ ਤਾਂ ਬਾਹਰ ਹੀ ਲਾਈਆਂ ਹੁੰਦੀਆਂ ਚੱਪਲਾਂ, ਪੋਰਚ 'ਚ ਬਾਹਰ ਲਾ ਦਿੰਦੇ ਹਾਂ ਚੱਪਲਾਂ। ਉਸ ਤੋਂ ਬਾਅਦ ਮੈਂ ਪੋਚਾ ਲਾਉਣ ਲੱਗ ਗਈ ਸੀਗੀ, ਤੇ ਅੰਦਰ ਤਾਂ ਸਾਰੇ ਲਾਤਾ ਸੀ, ਡਰਾਇੰਗ ਰੂਮ 'ਚ ਵੀ ਲਾਤਾ ਸੀ ਤੇ ਲੌਬੀ ਤੇ ਪੋਰਚ ਰਹਿੰਦਾ ਗਾ। ਪੋਚਾ ਲਾ ਕੇ ਤੇ ਉਸ ਤੋਂ ਬਾਅਦ ਮੈਂ ਕੱਪੜੇ ਧੋ ਲੂੰਗੀ, ਕੱਪੜੇ ਧੋ ਕੇ ਤੇ ਨਹਾ ਲੂੰਗੀ। ਲਓ ਜੀ, ਪੋਚਾ ਸਾਰੇ ਤਕਰੀਬਨ ਲੱਗ ਗਿਆ ਤੇ ਇਸ ਤੋਂ ਬਾਅਦ ਕੱਪੜੇ ਧੋ ਕੇ ਤੇ ਕੱਪੜੇ ਸੁੱਕਣੇ ਪਾ ਦੂੰਗੀ। ਤੇ ਆਪਣੀ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ। ਉਮੀਦ ਕਰਦੇ ਤੁਹਾਨੂੰ ਸਾਡੀ।